Bollywood singer Vaneet Khan ਅਤੇ kamal khan ਦੇ ਮਾਤਾ Sarabjeet Kaur ਜੀ ਦਾ ਅੱਜ ਦੇਹਾਂਤ ਹੋ ਗਿਆ ਹੈ, ਜਿਸ ਦੀ ਜਾਣਕਾਰੀ ਉਹਨਾਂ ਦੇ ਭਰਾ ਸ਼ੌਕਤ ਅਲੀ ਦੀਵਾਨਾ ਜੀ ਨੇ ਦਿੱਤੀ। ਦਿੱਤੀ ਜਾਣਕਾਰੀ ਮੁਤਾਬਕ ਕੱਲ੍ਹ 27 ਜਨਵਰੀ ਦਿਨ ਸ਼ੁੱਕਰਵਾਰ ਸਵੇਰੇ 11 ਵਜੇ ਪਿੰਡ ਰੀਤ ਖੇੜੀ ਪਟਿਆਲਾ ਵਿਖੇ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਜਾਵੇਗਾ।
ਮੈਂ ਕਿਵੇਂ ਭੁਲਾਵਾਂ ਪਿਆਰ ਤੇਰਾ, ਤੇਰੀ ਮਮਤਾ ਅਤੇ ਦੁਲਾਰ ਤੇਰਾ। ਖੁਦ ਝੱਲਦੀ ਰਹੀ ਤੱਤੀਆਂ ਵਾਵਾਂ, ਓ ਮੈਨੂੰ ਕਰਕੇ।
ਹਰ ਜਨਮ ਦੇਣ ਨਹੀਂ ਦੇ ਸਕਦਾ ਤੇਰੇ ਅਹਿਸਾਨਾਂ ਦਾ ਮਾਣ। ਤੂੰ ਪਾਕ ਪਵਿੱਤਰ ਥਾਂ ਵਰਗੀ ਮਾਂ, ਮੇਰੀ ਮਾਂ।
ਤੂੰ ਪਾਕ ਪਵਿੱਤਰ ਥਾਂ ਵਰਗੀ ਮਾਂ, ਮੇਰੀ ਮਾਂ, ਮਾਂ ਭੋਲੀ ਮਾਂ, ਮੇਰੀ ਮਾਂ। ਹਰ ਜਨਮ ਬਣੇ ਤੂੰ ਹਰ ਜਨਮ ਮਾਂ ਮੇਰੀ, ਹਰ ਜਨਮ ਮੈਂ ਤੇਰਾ ਪੁੱਤ ਹਾਂ। ਅੱਜ ਜੋ ਵੀ ਹਾਂ ਮੈਂ ਜੱਗ ਉੱਤੇ, ਇੱਕ ਤੇਰੇ ਕਰਕੇ ਹਾਂ।
ਅੱਛਾ, ਤੁਸੀਂ ਵੀ ਗਾਣ ਦਾ ਸ਼ੌਂਕ ਰੱਖਿਆ ਸ਼ੁਰੂ ਤੋਂ ਕਿ ਵੈਸੇ ਹੀ ਬੱਚਿਆਂ ਦੇ ਕਰਕੇ ਵੀ ਤੁਸੀਂ ਵੀ ਅੱਜ ਵਧੀਆ ਗਾ ਲੈਂਦੇ ਆ?
ਨਹੀਂ, ਗਾਇਆ ਨਹੀਂ ਕਦੇ, ਵੈਸੇ ਐਵੇਂ ਕਹੀਏ, ਨਾ ਕਦੇ ਸਟੇਜ 'ਤੇ ਗਾਇਆ, ਨਾ ਕਦੇ ਬਸ ਆਪਣੇ ਘਰੇ ਬੱਚਿਆਂ ਨਾਲ, ਪੇਕੇ ਘਰੋਂ ਪਰਿਵਾਰ, ਫਾਦਰ ਗਾਉਂਦੇ ਸੀ।
ਠੀਕ ਹੈ। ਠੀਕ ਹੈ ਜੀ। ਠੀਕ ਹੈ।
ਬਸ ਇੱਦਾਂ ਹੀ ਗਾਉਣ ਦਾ, ਇੱਧਰ ਕਲਾ ਇੱਧਰ ਆ ਗਈ ਬੱਚਿਆਂ 'ਚ।
ਠੀਕ ਹੈ ਜੀ।
ਹਾਂ, ਬਸ ਇੱਦਾਂ ਹੀ ਗਾਉਣ ਦਾ ਊਂ ਸ਼ੌਕ ਆ, ਉਂਝ ਨਹੀਂ ਕਦੇ ਸਟੇਜ ਨਹੀਂ ਕਦੇ।
ਠੀਕ। ਠੀਕ ਹੈ ਜੀ।
ਦੇ ਹਾਰ ਪਰੋਣਾ, ਸੋਨੇ ਦੀ ਥਾਲੀ ਵਿੱਚ ਰੱਖ ਕੇ ਮਾਂ ਪੈਰ ਤੇਰੇ ਨਿਤ ਧੋਵਾਂ। ਜਿਸ ਵਕਤ ਕਮਲ ਦਾ ਦਮ ਨਿਕਲੇ, ਜਿਸ ਵਕਤ ਖਾਨ ਦਾ ਦਮ ਨਿਕਲੇ, ਤੇਰੀ ਗੋਦੀ ਵਿੱਚ ਮਰਾਂ।